Punjabi Kahaniyan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਗਾਏ ਜਾ ਰਹੇ ਸ਼ਗਨਾਂ ਦੇ ਗੀਤ ਕਿਰਨ ਦੇ ਕੰਨਾਂ ਵਿੱਚ ਜ਼ਹਿਰ ਘੋਲ ਰਹੇ ਸੀ। ਉਸ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੀ ਹੰਝੂਆਂ ਦੇ ਪਰਨਾਲੇ ਵਗ ਰਹੇ ਸੀ। ਚਾਰ ਸਾਲ ਪਹਿਲਾਂ ਉਹ ਵੀ ਤਾਂ ਆਈ ਸੀ ਕਦੇ ਕਿਸੇ ਦੀ ਜ਼ਿੰਦਗੀ ਬਣ ਕੇ। ਕਿੰਨੀ ਸੋਹਣੀ ਲੱਗ ਰਹੀ ਸੀ ਉਹ ਸੂਹੇ ਲਾਲ ਜੋੜੇ ਵਿੱਚ। ਉਸਨੇ ਤਾਂ ਮੰਨੋ ਅੱਜ ਹੀ ਆਪਣੇ ਸਾਰੇ ਸ਼ੌਂਕ ਪੂਰੇ ਕੀਤੇ ਸੀ। ਲੋਕ ਉਸਦੀ ਤੇ ਮਦਨ ਦੀ ਜੋੜੀ ਨੂੰ ਸਲਾਹੁੰਦੇ ਨਹੀਂ ਥੱਕ ਰਹੇ ਸੀ। ਉੱਚਾ ਲੰਮਾ ਕਣਕ ਭਿੰਨੇ ਰੰਗ ਦਾ ਮਦਨ ਸ਼ੇਰਵਾਨੀ ਤੇ ਸਿਹਰਾ ਪਾ ਕੇ ਕਿਸੇ ਰਾਜੇ ਮਹਾਰਾਜੇ ਤੋਂ ਘੱਟ ਨਹੀਂ ਲੱਗ ਰਿਹਾ ਸੀ। ਗੋਰੀ ਚਿੱਟੀ ਤਿੱਖੇ ਨੈਣ ਨਕਸ਼ਾਂ ਵਾਲੀ ਪਤਲੀ ਪਤੰਗ ਕਿਰਨ ਤਾਂ ਕਿਸੇ ਵੀ ਮੁੰਡੇ ਦੀ ਦਿਲ ਦੀ ਧੜਕਣ ਨੂੰ ਵਧਾ ਸਕਦੀ ਸੀ। ਰਸ਼ਕ ਕਰ ਰਿਹਾ ਸੀ ਮਦਨ ਆਪਣੀ ਕਿਸਮਤ ਤੇ, ਜੋ ਇਹ ਹੁਸਨ ਪਰੀ ਉਸਦੇ ਹਿੱਸੇ ਆਈ ਸੀ। ਹਰ ਕੋਈ ਇੰਨੀ ਸੋਹਣੀ ਜੋੜੀ ਦੀਆਂ ਨਜ਼ਰਾਂ ਉਤਾਰ ਰਿਹਾ ਸੀ। ਤਿੰਨ ਤਿੰਨ ਧੀਆਂ ਦੀ ਮਾਂ ਦਾ ਤਾਂ ਚਾਅ ਹੀ ਨਹੀਂ ਝੱਲਿਆ ਜਾ ਰਿਹਾ ਸੀ ਕਿ ਦੇਣ ਨੂੰ ਬਹੁਤਾ ਦਾਜ ਨਾ ਹੋਣ ਤੇ ਵੀ ਉਸਦੀ ਧੀ ਕਿਰਨ ਨੂੰ ਇੰਨਾ ਵਧੀਆ ਰਿਸ਼ਤਾ ਜੁੜਿਆ ਸੀ। ਉੱਨੀ ਸਾਲ ਦੀ ਕਿਰਨ ਤਾਂ ਹਾਲੇ ਵਿਆਹ ਕਰਾਉਣ ਦੇ ਹੱਕ ਵਿੱਚ ਹੀ ਨਹੀਂ ਸੀ। ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਐਡੀ ਕਬੀਲਦਾਰੀ ਵਿੱਚ ਜੇ ਚੰਗਾ ਸਾਕ ਮਿਲਦਾ ਹੋਵੇ ਤਾਂ ਕੁੜੀ ਦੀ ਸੁਣਦਾ ਕੌਣ ਹੈ। ਉਂਝ ਵੀ ਕਿਰਨ ਦੇ ਘਰ ਵਾਲਿਆਂ ਦੀ ਮਾਲੀ ਸਥਿਤੀ ਠੀਕ-ਠੀਕ ਹੀ ਸੀ, ਤਾਂ ਉਹਨਾਂ ਨੇ ਇਹ ਰਿਸ਼ਤਾ ਜਿਵੇਂ ਅੱਡੀਆਂ ਚੁੱਕ-ਚੁੱਕ ਕਰਿਆ ਸੀ। ਕਿਰਨ ਨੇ ਆਪਣੇ ਹਾਲਾਤਾਂ ਨਾਲ ਸਮਝੌਤਾ ਉਵੇਂ ਹੀ ਕਰ ਲਿਆ ਜਿਵੇਂ ਆਮ ਕਰਕੇ ਕੁੜੀਆਂ ਕਰ ਲੈਂਦੀਆਂ ਨੇ। ਮਦਨ ਬਹੁਤ ਖੁਸ਼ ਸੀ, ਪਰ ਉਹਨਾਂ ਦੇ ਘਰ ਦਾ ਰਿਵਾਜ ਸੀ ਕਿ ਜਦੋਂ ਤੱਕ ਨਵ ਵਿਆਹਿਆ ਜੋੜਾ ਦੇਵਾਂ ਦੀ ਪੂਜਾ ਨਾ ਕਰ ਲਵੇ, ਉਦੋਂ ਤੱਕ ਆਪਣੀ ਵਿਆਹੁਤਾ ਜ਼ਿੰਦਗੀ ਦੀ ਸ਼ੁਰੂਆਤ ਨਹੀਂ ਕਰ ਸਕਦਾ। ਦੋਹਾਂ ਪਤੀ-ਪਤਨੀ ਨੂੰ ਅਲੱਗ ਰਹਿਣਾ ਪੈਂਦਾ ਹੈ। ਮਦਨ ਦੇ ਦਿਲ ਦੀਆਂ ਕੁਆਰੀਆਂ ਤਰੰਗਾਂ ਹੁਲਾਰੇ ਮਾਰ ਰਹੀਆਂ ਸਨ। ਉਹ ਆਨੇ ਬਹਾਨੇ ਕਰਕੇ ਕਿਰਨ ਦੇ ਆਲੇ-ਦੁਆਲੇ ਹੀ ਗੇੜੇ ਕੱਟਦਾ ਰਹਿੰਦਾ। ਰਸੋਈ ਵਿੱਚ ਕੰਮ ਕਰਦੀ ਤਾਂ ਕਿਸੇ ਨਾ ਕਿਸੇ ਬਹਾਨੇ ਰਸੋਈ ਵਿੱਚ ਜਾਂਦਾ। "ਭਰਜਾਈ, ਭੁੱਖ ਹੀ ਬੜੀ ਲੱਗੀ ਐ," ਉਸ ਵੱਲ ਵੇਖ ਕੇ ਉਸਦੀ ਜੇਠਾਣੀ ਨੂੰ ਕਹਿੰਦਾ। "ਰੋਟੀ ਹੀ ਪਾ ਦੇ।" ਜੇਠਾਣੀ ਤੋਂ ਸੰਗਦੀ ਮਦਨ ਦੀ ਗੱਲ ਸਮਝਦੀ ਮਨ ਹੀ ਮਨ ਮੁਸਕਰਾਉਂਦੀ ਰਹਿੰਦੀ ਕਿਰਨ। "ਆਹੋ, ਅੱਜ-ਕੱਲ੍ਹ ਤੈਨੂੰ ਭੁੱਖ ਕੁਝ ਜ਼ਿਆਦਾ ਨਹੀਂ ਲੱਗਣ ਲੱਗੀ ਦਿਉਰਾ?" ਕਿਰਨ ਵੱਲ ਵੇਖ ਕੇ ਮਸ਼ਕਰੀਆਂ ਜਿਹੀ ਕਰਦੀ ਮਦਨ ਨੂੰ ਬੋਲਦੀ। ਕਿਰਨ ਤਾਂ ਸੁਣ ਕੇ ਕੱਚੀ ਜਿਹੀ ਹੋ ਜਾਂਦੀ। "ਲੈ ਫੜ," ਰੋਟੀ ਦਾ ਥਾਲ ਮਦਨ ਦੇ ਹੱਥ ਫੜਾਉਂਦੀ। ਕਿਰਨ ਵੱਲ ਵੇਖ ਕੇ ਕਹਿੰਦੀ, "ਵੇਖੀਂ ਹਾਲੇ ਤੱਤੀ ਐ, ਫੂਕਾਂ ਮਾਰ-ਮਾਰ ਖਾਈਂ।" ਕਿਰਨ ਸ਼ਰਮ ਨਾਲ ਪਾਣੀ-ਪਾਣੀ ਹੋ ਜਾਂਦੀ। ਉੱਤੋਂ ਮਦਨ ਵੀ ਕਹਿੰਦਾ, "ਤੱਤੀ ਤਾਂ ਬਹੁਤ ਐ।" ਕਿਰਨ ਦੀ ਜਠਾਣੀ ਦਾ ਹਾਸਾ ਨਾ ਰੁਕਦਾ। ਇਸ ਤਰ੍ਹਾਂ ਹਾਸੇ ਮਖੌਲ ਕਰਦੇ ਰਹਿੰਦੇ ਇੱਕ ਦੂਜੇ ਨਾਲ। ਮੌਕਾ ਦੇਖ ਕੇ ਮਦਨ ਕਦੇ ਕਿਰਨ ਦਾ ਹੱਥ ਫੜ ਲੈਂਦਾ।
ਕਦੇ ਕਿਰਨ ਲਈ ਗਰਮ ਜਲੇਬੀਆਂ ਲੈ ਕੇ ਆਉਂਦਾ ਤੇ ਕਦੇ ਗਰਮ-ਗਰਮ ਪਕੌੜੇ। ਆਪਣੀ ਹੀਰ ਨਾਲ ਬਹਿ ਕੇ ਜ਼ਿੰਦਗੀ ਦੇ ਹਰ ਪਲ ਨੂੰ ਚੰਗੀ ਤਰ੍ਹਾਂ ਜੀਣਾ ਚਾਹੁੰਦਾ ਸੀ। ਕਦੇ ਆਪਣੇ ਹੱਥਾਂ ਨਾਲ ਉਸਦੇ ਮੂੰਹ ਵਿੱਚ ਜਲੇਬੀ ਪਾ ਦਿੰਦਾ ਤਾਂ ਕਿਰਨ ਸ਼ਰਮ ਨਾਲ ਪਾਣੀ-ਪਾਣੀ ਹੋ ਜਾਂਦੀ। ਇੱਕ ਦਿਨ ਉਸਦੇ ਲਈ ਚੂੜੀਆਂ ਲੈ ਆਇਆ ਤਾਂ ਚੂੜੀਆਂ ਪਾਉਣ ਦੇ ਬਹਾਨੇ ਉਸਦੀ ਬਾਂਹ ਫੜ ਲਈ। ਕਿਰਨ ਵਿਚਾਰੀ ਛੱਡੋ-ਛੱਡੋ ਹੀ ਕਹਿੰਦੀ ਰਹਿ ਗਈ, ਪਰ ਮਦਨ ਕਿੱਥੇ ਛੱਡਣ ਵਾਲਾ ਸੀ। ਉਹ ਤਾਂ ਭਲਾ ਹੋਵੇ ਛੋਟੀ ਨਨਾਣ ਦਾ, ਜੋ ਮੌਕੇ 'ਤੇ ਪਹੁੰਚ ਗਈ ਤੇ ਉਸਦਾ ਖਹਿੜਾ ਛੁੱਟਿਆ। ਉਂਝ ਮਦਨ ਦੀਆਂ ਹਰਕਤਾਂ ਨੇ ਕਿਰਨ ਦੇ ਅੰਦਰ ਵੀ ਪਿਆਰ ਦੀ ਰਾਗਨੀ ਤਾਂ ਛੇੜ ਹੀ ਦਿੱਤੀ ਸੀ। ਮਦਨ ਦੀਆਂ ਪਿਆਰ ਭਰੀਆਂ, ਰਸ ਭਰੀਆਂ ਗੱਲਾਂ ਉਸਦੇ ਕੁਆਰੇ ਮਨ ਵਿੱਚ ਗੁਦਗੁਦੀ ਪੈਦਾ ਕਰਦੀਆਂ। ਉਹ ਵੀ ਓਨੀ ਹੀ ਬੇਚੈਨ ਹੋ ਰਹੀ ਸੀ ਆਪਣੇ ਮਾਹੀ ਨੂੰ ਖੁੱਲ੍ਹ ਕੇ ਮਿਲਣ ਲਈ, ਜਿੰਨਾ ਕਿ ਉਸਦਾ ਰਾਂਝਣ। ਪਰ ਔਰਤ ਹੋਣ ਕਰਕੇ ਆਪਣੇ ਮਨ ਦੇ ਭਾਵਾਂ ਨੂੰ ਕਿਵੇਂ ਖੁੱਲ੍ਹ ਕੇ ਕਹਿ ਸਕਦੀ ਸੀ। ਨਾਲੇ ਲੋਕ-ਲਾਜ ਤੇ ਰਸਮਾਂ-ਰਿਵਾਜਾਂ ਦਾ ਪਾਲਣ ਤਾਂ ਕਰਨਾ ਹੀ ਪੈਣਾ ਸੀ। ਇਸੇ ਵਿੱਚ ਉਹ ਆਪਣੇ ਪੇਕੇ ਫੇਰਾ ਪਾਉਣ ਗਈ। ਪੇਕੇ ਗਈ ਨੂੰ ਚਿਹਰੇ ਦੀ ਰੌਣਕ ਵੇਖ-ਵੇਖ ਸਹੇਲੀਆਂ ਵੱਖ-ਵੱਖ ਅੰਦਾਜ਼ ਵਿੱਚ ਛੇੜ ਰਹੀਆਂ ਸਨ। ਉਸਦੇ ਚਿਹਰੇ ਦੀ ਚਮਕ ਮਦਨ ਦੇ ਪਿਆਰ ਦੇ ਰੰਗਾਂ ਨਾਲ ਰੋਜ਼ ਵਧ ਰਹੀ ਸੀ। ਵੀਹ ਕੁ ਦਿਨਾਂ ਬਾਅਦ ਦੇਵ ਵੀ ਮਨਾ ਲਏ ਗਏ। ਹੁਣ ਉਹ ਦਿਨ ਸੀ ਜਦੋਂ ਦੋ ਜਵਾਨ ਦਿਲਾਂ ਦੀਆਂ ਕੁਆਰੀਆਂ ਖੁਆਇਸ਼ਾਂ ਸਿਰੇ ਚੜ੍ਹਨੀਆਂ ਸੀ। ਦੋਵਾਂ ਦੇ ਦਿਲਾਂ ਵਿੱਚ ਚਾਵਾਂ ਦੇ ਲੱਡੂ ਫੁੱਟ ਰਹੇ ਸਨ। ਕਮਰੇ ਨੂੰ ਫੁੱਲਾਂ ਨਾਲ ਸ਼ਿੰਗਾਰਿਆ ਜਾ ਰਿਹਾ ਸੀ। ਅਚਾਨਕ ਉਸਦੇ ਇੱਕ ਦੋਸਤ ਦਾ ਫੋਨ ਆ ਗਿਆ। ਮਦਨ ਨੂੰ ਕੋਈ ਜ਼ਰੂਰੀ ਕੰਮ ਤੋਂ ਸ਼ਹਿਰ ਜਾਣਾ ਪੈ ਗਿਆ। ਜਾਂਦੇ-ਜਾਂਦੇ ਅੱਖਾਂ ਨਾਲ ਹੀ ਸੈਨਤਾਂ ਕਰਦਾ ਕਹਿਣ ਲੱਗਾ, ਸੁਹਾਗ ਸੇਜ 'ਤੇ ਮੇਰੀ ਕਿਰਨ ਬਣ ਕੇ ਸੋਲਾਂ ਸਿੰਗਾਰ ਕਰਕੇ ਮੇਰੀ ਉਡੀਕ ਕਰੀਂ। ਮੈਂ ਹੁਣੀ ਗਿਆ ਭੱਜਿਆ-ਭੱਜਿਆ ਤੇ ਹੁਣੀ ਆਇਆ। ਰਾਤ ਦਾ ਰੋਟੀ-ਟੁੱਕ ਨਿੱਬੜ ਗਿਆ। ਕਿਰਨ ਦੀ ਜੇਠਾਣੀ ਤੇ ਨਨਾਣ ਨੇ ਉਸਨੂੰ ਦੁਲਹਨ ਦੇ ਲਿਬਾਸ ਵਿੱਚ ਸਜਾ ਦਿੱਤਾ। ਕਿਸੇ ਪਰੀ ਤੋਂ ਘੱਟ ਨਹੀਂ ਲੱਗ ਰਹੀ ਸੀ ਕਿਰਨ। ਸੁਹਾਗ ਸੇਜ 'ਤੇ ਬੈਠੀ-ਬੈਠੀ ਮਦਨ ਦਾ ਇੰਤਜ਼ਾਰ ਕਰਨ ਲੱਗੀ, ਪਰ ਮਦਨ ਨਹੀਂ ਆਇਆ। ਘਰ ਦੇ ਸਾਰੇ ਜੀਅ ਅਲੱਗ ਚਿੰਤਾ ਵਿੱਚ ਸਨ ਕਿ ਮਦਨ ਨੇ ਕਦੇ ਇੰਨੀ ਦੇਰ ਨਹੀਂ ਕੀਤੀ ਤੇ ਫੇਰ ਮਦਨ ਨਹੀਂ ਆਇਆ। ਆਈ ਤਾਂ ਇੱਕ ਦਰਦਨਾਕ ਖ਼ਬਰ, ਕਿਰਨ ਦੇ ਅਰਮਾਨ ਲੁੱਟੇ ਜਾਣ ਦੀ ਖ਼ਬਰ, ਮਦਨ ਦੇ ਐਕਸੀਡੈਂਟ ਦੀ ਖ਼ਬਰ। ਸ਼ਹਿਰ ਤੋਂ ਆਉਂਦੇ-ਆਉਂਦੇ ਮਦਨ ਦਾ ਮੋਟਰਸਾਈਕਲ ਇੱਕ ਟਰੱਕ ਵਿੱਚ ਜਾ ਵੱਜਾ। ਟਰੱਕ ਡਰਾਈਵਰ ਮੌਕੇ 'ਤੇ ਫਰਾਰ ਹੋ ਗਿਆ। ਕਿਸੇ ਨੇ ਤਰਸ ਖਾ ਕੇ ਆਖਰੀ ਡਾਇਲਡ ਨੰਬਰ ਨੂੰ ਵੇਖ ਕੇ ਉਸਦੇ ਦੋਸਤ ਨੂੰ ਫੋਨ ਕਰ ਦਿੱਤਾ। ਦੋਸਤ ਹੀ ਉਸਨੂੰ ਹਸਪਤਾਲ ਲੈ ਗਿਆ ਤੇ ਘਰ ਫੋਨ ਕਰ ਦਿੱਤਾ। ਹਸਪਤਾਲ ਲੈ ਕੇ ਜਾਣ ਦੀ ਤਾਂ ਬਸ ਫਾਰਮੈਲਿਟੀ ਹੀ ਸੀ, ਉਸਦੇ ਸਾਹ ਸੱਤ ਤਾਂ ਮੌਕੇ 'ਤੇ ਹੀ ਪੂਰੇ ਹੋ ਗਏ ਸੀ ਤੇ ਨਾਲ ਹੀ ਇੱਕ ਨਵ ਵਿਆਹੀ ਦੇ ਸਾਰੇ ਅਰਮਾਨ ਵੀ। ਪੂਰਾ ਪਰਿਵਾਰ ਸਦਮੇ ਵਿੱਚ ਸੀ। ਕਿਰਨ ਸੁੰਨੀਆਂ ਅੱਖਾਂ ਦੇ ਨਾਲ ਇੰਤਜ਼ਾਰ ਕਰ ਰਹੀ ਸੀ। ਉਸਨੂੰ ਲੱਗ ਰਿਹਾ ਸੀ ਕਿ ਮਦਨ ਉਸਨੂੰ ਜਲਦੀ ਆਉਣ ਲਈ ਕਹਿ ਕੇ ਗਿਆ ਸੀ।
ਹੁਣੀ ਆਵੇਗਾ, ਹੁਣੀ ਆਵੇਗਾ। ਉਸਦੇ ਸਾਰੇ ਸ਼ਿੰਗਾਰ ਰੁਲ ਗਏ ਸੀ। ਰੋਂਦੀ-ਰੋਂਦੀ ਨੇ ਮੱਥਾ ਕੰਧ ਵਿੱਚ ਮਾਰ ਕੇ ਲਹੂ ਦੀਆਂ ਨਦੀਆਂ ਚਲਾ ਲਈਆਂ। ਹੱਥਾਂ ਦਾ ਲਾਲ ਸੂਹਾ ਚੂੜਾ, ਜੋ ਹਲੇ ਤਾਂ ਕਿਸੇ ਨੇ ਉਤਾਰਿਆ ਵੀ ਨਹੀਂ ਸੀ, ਕੰਧਾਂ ਨਾਲ ਮਾਰ-ਮਾਰ ਤੋੜ ਦਿੱਤਾ ਗਿਆ। ਹਾਲੇ ਤਾਂ ਉਹ ਦੁਲਹਨ ਵੀ ਨਹੀਂ ਬਣ ਸਕੀ ਸੀ ਕਿਸੇ ਦੀ ਤੇ ਵਿਧਾਤਾ ਨੇ ਉਸਨੂੰ ਵਿਧਵਾ ਬਣਾ ਦਿੱਤਾ, ਕੁਆਰੀ ਵਿਧਵਾ। ਸਾਰਾ ਪਰਿਵਾਰ ਸਦਮੇ ਵਿੱਚ ਸੀ। ਕੌਣ ਉਸਦੀ ਸੁਰਤ ਲੈਂਦਾ? ਕਿੱਲ ਦੀ ਸੋਹਣੀ ਸੁਨੱਖੀ, ਸ਼ੁਭ ਮੰਗਲਕਾਰੀ ਕੁੜੀ 'ਤੇ ਹੁਣ ਠੱਪਾ ਲੱਗ ਗਿਆ ਸੀ। ਮਨਹੂਸ ਦਾ ਠੱਪਾ, ਕਲਮੂਹੀ ਦਾ ਠੱਪਾ ਤੇ ਅਭਾਗਣ ਦਾ ਠੱਪਾ। ਪੇਕੇ ਵੀ ਆਏ ਸੀ। ਆਪਣੀ ਧੀ ਦਾ ਮੂੰਹ ਵੇਖ ਕੇ ਉਹਨਾਂ ਦਾ ਕਲੇਜਾ ਮੂੰਹ ਨੂੰ ਆ ਰਿਹਾ ਸੀ। ਪਰ ਕੀ ਕਰ ਸਕਦੇ ਸੀ? ਲੋਕ ਦੱਬੀ ਜ਼ਬਾਨ ਨਾਲ ਕਹਿ ਰਹੇ ਸੀ ਕਿ ਕਿਰਨ ਤੇ ਉਸਦਾ ਦਿਓਰ ਚਾਦਰ ਪਾ ਦੇਵੇ, ਪਰ ਉਸਦੀ ਸੱਸ ਨੇ ਸਾਫ਼ ਲਫ਼ਜ਼ਾਂ ਵਿੱਚ ਉਸ ਮਨਹੂਸ ਨੂੰ ਅਪਣਾਉਣ ਤੋਂ ਇਨਕਾਰ ਕਰ ਦਿੱਤਾ। ਜੋ ਉਸਦੇ ਇੱਕ ਪੁੱਤ ਨੂੰ ਖਾ ਗਈ, ਉਹ ਤਾਂ ਉਸਦੀ ਪਰਛਾਈ ਵੀ ਇਸ ਘਰ ਤੋਂ ਦੂਰ ਰੱਖਣਾ ਚਾਹੁੰਦੀ ਸੀ। ਉਹ ਬਾਰ-ਬਾਰ ਚੀਕ-ਚੀਕ ਕੇ ਕਹਿ ਰਹੀ ਸੀ, "ਤੂੰ ਡੈਣ, ਤੇਰੇ ਮਨਹੂਸ ਪੈਰ ਮੇਰੇ ਘਰ ਵਿੱਚ ਪੈਂਦੇ ਹੀ ਮੇਰਾ ਪੁੱਤ ਦੁਨੀਆ ਤੋਂ ਚਲਾ ਗਿਆ। ਮੇਰੇ ਪੁੱਤ ਨੂੰ ਖਾ ਗਈ ਚੁੜੇਲ ਕਿਤੋਂ ਦੀ।" ਮੌਕੇ ਦੀ ਨਜ਼ਾਕਤ ਦੇਖਦੇ ਹੋਏ ਕੋਈ ਉਸਨੂੰ ਕੁਝ ਕਹਿ ਵੀ ਨਹੀਂ ਰਿਹਾ ਸੀ। ਨਾ ਹੀ ਕੋਈ ਇਹ ਸੋਚ ਰਿਹਾ ਸੀ ਕਿ ਉਸਦੇ ਤਿੰਨ ਪੁੱਤਰਾਂ ਵਿੱਚੋਂ ਦੋ ਤਾਂ ਸਲਾਮਤ ਨੇ, ਪਰ ਨਵ ਵਿਆਹੀ ਕਿਰਨ ਦੀ ਤਾਂ ਪੂਰੀ ਦੁਨੀਆ ਹੀ ਮਦਨ ਸੀ, ਜੋ ਹੁਣ ਉੱਜੜ ਚੁੱਕੀ ਸੀ। ਉਸ ਦੀਆਂ ਖੁਸ਼ੀਆਂ ਤਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਖ਼ਤਮ ਹੋ ਗਈਆਂ ਸੀ। ਸੱਸ ਚਾਹੁੰਦੀ ਸੀ ਕਿ ਇਸ ਮਨਹੂਸ ਦਾ ਸਾਇਆ ਘਰ 'ਤੇ ਨਾ ਪੈਣ ਦਿੱਤਾ ਜਾਵੇ ਤੇ ਇਸ ਨੂੰ ਘਰੋਂ ਕੱਢ ਦਿੱਤਾ ਜਾਵੇ, ਪਰ ਉਸਦੇ ਪੇਕੇ ਵਿਧਵਾ ਧੀ ਨੂੰ ਘਰ ਲੈ ਜਾ ਕੇ ਬਿਠਾਉਣਾ ਨਹੀਂ ਚਾਹੁੰਦੇ ਸੀ। ਪਹਿਲਾਂ ਹੀ ਉਸਦਾ ਮਸਾਂ ਵਿਆਹ ਕੀਤਾ ਸੀ, ਅੱਗੇ ਲਾਈਨ ਵਿੱਚ ਦੋ ਹੋਰ ਸੀ। ਉਸਨੂੰ ਘਰੇ ਬਿਠਾ ਕੇ ਉਹਨਾਂ ਦੇ ਵਿਆਹ ਵਿੱਚ ਮੁਸ਼ਕਲ ਹੋ ਜਾਣੀ ਸੀ। ਅਖੀਰ ਰਿਸ਼ਤੇਦਾਰਾਂ ਦੇ ਸਮਝਾਉਣ 'ਤੇ ਮਸਾਂ ਹੀ ਸੱਸ ਉਸਨੂੰ ਘਰੇ ਰੱਖਣ ਨੂੰ ਰਾਜ਼ੀ ਹੋਈ। ਪਤੀ ਦੇ ਜਾਂਦੇ ਹੀ ਉਸਦੀ ਕੀਮਤ ਕੱਖਾਂ ਦੀ ਹੋ ਗਈ ਸੀ। ਨਾ ਪੇਕੇ ਰੱਖਣ ਨੂੰ ਤਿਆਰ ਸੀ, ਨਾ ਸਹੁਰੇ। ਕੋਈ ਉਸਦੇ ਦਿਲ ਦਾ ਦਰਦ ਨਹੀਂ ਸਮਝ ਸਕਦਾ ਸੀ। ਉਸਦੇ ਤਾਂ ਮਾਪੇ ਹੀ ਉਸ ਤੋਂ ਕਿਨਾਰਾ ਵੱਟ ਰਹੇ ਸੀ। ਇੱਕ ਇਨਸਾਨ ਦੇ ਜਾਣ ਨਾਲ ਉਸਦਾ ਵਜੂਦ ਖਿੰਡ-ਪੁੰਡ ਗਿਆ ਸੀ। ਉਹ ਪੇਕੇ ਤੇ ਸਹੁਰੇ ਦੋਵੇਂ ਥਾਂ ਵਾਧੂ ਹੋ ਗਈ ਸੀ। ਕਿਸ ਨੂੰ ਸੀ ਹੁਣ ਉਸਦੀ ਜ਼ਰੂਰਤ? ਘਰ ਵਿੱਚ ਪਏ ਵਾਧੂ ਸਾਮਾਨ ਦੀ ਤਰ੍ਹਾਂ ਹੋ ਕੇ ਰਹਿ ਗਈ ਸੀ ਬੱਸ। ਹੌਲੀ-ਹੌਲੀ ਦਿਨ ਬੀਤਣ ਲੱਗੇ। ਜਿਸ ਘਰ ਵਿੱਚ ਕਦੇ ਉਸਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਗਿਆ ਸੀ, ਅੱਜ ਉਸੇ ਘਰ ਦੀ ਨੌਕਰਾਣੀ ਬਣ ਗਈ ਸੀ। ਘਰ ਵਿੱਚ ਸਭ ਤੋਂ ਪਹਿਲਾਂ ਉੱਠਦੀ ਤੇ ਸਭ ਦੇ ਸੌਣ ਤੋਂ ਬਾਅਦ ਸੌਂਦੀ। ਫੁੱਲਾਂ ਵਰਗਾ ਉਸਦਾ ਨਾਜ਼ੁਕ ਸਰੀਰ ਘਰ ਦੇ ਕੰਮਾਂ ਵਿੱਚ ਖੁਰਦਰਾ ਤੇ ਮਲੀਨ ਹੋ ਗਿਆ ਸੀ। ਸੱਸ ਕਰਮਜਲੀ, ਮਨਹੂਸ, ਪਤਾ ਨਹੀਂ ਕਿਹੜੇ-ਕਿਹੜੇ ਨਾਵਾਂ ਨਾਲ ਪੁਕਾਰਦੀ। ਉਹ ਵਿਚਾਰੀ ਆਪਣੇ ਕਰਮਾਂ 'ਤੇ ਰੋਂਦੀ ਰਹਿੰਦੀ, ਪਰ ਕੌਣ ਸੀ ਉਸਦਾ ਦੁੱਖ ਸੁਣਨ ਵਾਲਾ?
ਉਸਦੇ ਹੰਝੂ ਪੂੰਝਣ ਵਾਲਾ। ਮਾਪੇ ਵੀ ਉਸਨੂੰ ਡਰਦੇ ਪੇਕੇ ਨਾ ਲੈ ਕੇ ਜਾਂਦੇ ਕਿ ਕਿਤੇ ਸਹੁਰੇ ਪੱਲਾ ਨਾ ਝਾੜ ਲੈਣ। ਘਰ ਦੀ ਸਭ ਤੋਂ ਬੇਕਾਰ ਇੱਕ ਕੋਠੜੀ ਜਿਹੀ ਉਸਨੂੰ ਦੇ ਦਿੱਤੀ ਗਈ, ਜਿੱਥੇ ਘਰ ਦਾ ਸਾਰਾ ਕਬਾੜ ਸੁੱਟਿਆ ਹੋਇਆ ਸੀ। ਕੀ ਬੋਲਦੀ ਉਹ? ਉਹ ਵੀ ਤਾਂ ਹੁਣ ਕਬਾੜ ਹੀ ਸੀ, ਜਿਸ ਦੀ ਕੋਈ ਬੁੱਕਤ ਨਹੀਂ ਸੀ। ਕੋਈ ਉਸਨੂੰ ਰੋਟੀ ਵਾਸਤੇ ਨਾ ਪੁੱਛਦਾ। ਸਾਰੇ ਟੱਬਰ ਨੂੰ ਖਵਾ ਕੇ ਜੋ ਥੋੜ੍ਹਾ ਬਹੁਤ ਬਚ ਖੁਚ ਜਾਂਦਾ, ਉਹ ਖਾ ਲੈਂਦੀ। ਜੇ ਕਦੇ ਸਭ ਖ਼ਤਮ ਹੋ ਜਾਂਦਾ ਤਾਂ ਸਿਰਫ਼ ਪਾਣੀ ਪੀ ਕੇ ਸੌਂ ਜਾਂਦੀ। ਉਂਝ ਵੀ ਉਸਦਾ ਦੁੱਖ ਉਸਦੀ ਭੁੱਖ ਪਿਆਸ ਤੋਂ ਬਹੁਤ ਵੱਡਾ ਸੀ। ਕਿਰਨ ਕਈ ਵਾਰ ਮਦਨ ਨੂੰ ਯਾਦ ਕਰਕੇ ਰੋ ਪੈਂਦੀ ਤੇ ਰੱਬ ਨੂੰ ਉਲਾਂਭਾ ਦਿੰਦੀ, ਰੱਬਾ, ਕੀ ਵਿਗਾੜਿਆ ਸੀ ਮੈਂ ਤੇਰਾ? ਦੱਸ ਕੀ ਪਾਪ ਕੀਤਾ ਸੀ ਜਿਸ ਦੀ ਸਜ਼ਾ ਤੂੰ ਮੈਨੂੰ ਦੇਣ ਲੱਗ ਰਿਹੈਂ? ਜੇ ਲੈ ਕੇ ਹੀ ਜਾਣਾ ਸੀ ਤਾਂ ਮੈਨੂੰ ਲੈ ਕੇ ਜਾਂਦਾ। ਮੇਰੇ ਮਦਨ ਨੇ ਤੇਰਾ ਕੀ ਵਿਗਾੜਿਆ ਸੀ? ਅਸੀਂ ਤਾਂ ਹਾਲੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਵੀ ਨਹੀਂ ਕੀਤੀ ਸੀ, ਤੂੰ ਤਾਂ ਜੁਗੜਿਆਂ ਦੇ ਵਿਛੋੜੇ ਪਾ ਦਿੱਤੇ। ਘੱਟੋ-ਘੱਟ ਕੁਝ ਦਿਨ ਤਾਂ ਜੀਅ ਲੈਣ ਦਿੰਦਾ ਮੈਨੂੰ ਉਸ ਨਾਲ। ਘੱਟੋ-ਘੱਟ ਉਸਦਾ ਕੋਈ ਅੰਸ਼ ਹੀ ਮੇਰੇ ਕੋਲ ਹੁੰਦਾ, ਉਸਦੀ ਸ਼ਕਲ ਵੇਖ ਕੇ ਹੀ ਮੇਰੀ ਜ਼ਿੰਦਗੀ ਕੱਟ ਜਾਂਦੀ। ਚੰਗਾ ਈ ਸੀ ਪਹਿਲਾਂ ਪਤੀ ਦੀ ਚਿਤਾ ਨਾਲ ਸਤੀ ਹੋਣ ਦਾ ਰਿਵਾਜ ਸੀ। ਇੱਕ ਵਾਰ ਮਰ ਕੇ ਪਤਨੀ ਦੇ ਸਾਰੇ ਕਸ਼ਟ ਕੱਟ ਜਾਂਦੇ ਸੀ। ਆਪੇ ਰੋਂਦੀ, ਆਪੇ ਚੁੱਪ ਹੋ ਜਾਂਦੀ। ਰੋ-ਰੋ ਅੱਖਾਂ ਦੇ ਹੰਝੂ ਵੀ ਸੁੱਕ ਜਾਂਦੇ। ਤਨ, ਮਨ, ਆਤਮਾ ਸਭ ਪਿਆਰ ਦੇ ਭੁੱਖੇ ਸੀ, ਪਰ ਉਸਨੂੰ ਪਿਆਰ ਦੇ ਰੰਗਾਂ ਵਿੱਚ ਡੋਬਣ ਵਾਲਾ ਤਾਂ ਕਦੋਂ ਦਾ ਜਾ ਚੁੱਕਾ ਸੀ। ਬਰਸਾਤ ਦਾ ਮੌਸਮ ਕਦੇ ਬਹੁਤ ਵਧੀਆ ਲੱਗਦਾ ਸੀ ਉਸਨੂੰ, ਪਰ ਹੁਣ ਕੋਈ ਚਾਅ ਕਲੇਜੇ ਵਿੱਚ ਨਹੀਂ ਸੀ। ਅਕਸਰ ਸਰਦੀਆਂ ਦੀਆਂ ਲੰਬੀਆਂ ਰਾਤਾਂ 'ਚ ਜੇਠ-ਜਠਾਣੀ ਦੇ ਕਮਰੇ 'ਚ ਆਉਂਦੀਆਂ ਹੱਸਣ ਬੋਲਣ ਦੀਆਂ ਆਵਾਜ਼ਾਂ ਉਸਦਾ ਸੀਨਾ ਚੀਰ ਜਾਂਦੀਆਂ। ਸੱਸ ਸਹੁਰਾ ਆਪਣਾ ਮਸਤ ਰਹਿੰਦੇ। ਉਸਨੂੰ ਲੱਗਦਾ ਹਰ ਕੋਈ ਜੋੜਿਆਂ ਵਿੱਚ ਹੈ, ਬਸ ਇੱਕ ਉਹੀਓ ਕੱਲੀ ਰਹਿ ਗਈ ਹੈ, ਆਪਣੇ ਮਹਿਬੂਬ ਤੋਂ ਬਿਨਾਂ, ਉਸਦੇ ਸਾਥ ਤੋਂ ਬਿਨਾਂ, ਉਸਦੇ ਅਹਿਸਾਸ ਤੋਂ ਬਿਨਾਂ, ਉਸਦੀ ਛੋਹ ਤੋਂ ਬਿਨਾਂ। ਜਵਾਨੀ ਦੇ ਇਸ ਪਹਿਰ ਵਿੱਚ ਸਰੀਰ ਦੀ ਪਿਆਸ ਦਾ ਬੁਝਣਾ ਕਿੰਨਾ ਜ਼ਰੂਰੀ ਹੈ, ਇਹ ਉਸ ਤੋਂ ਵੱਧ ਕੌਣ ਸਮਝ ਸਕਦਾ ਸੀ। ਸ਼ਾਇਦ ਜਵਾਨੀ ਰੋਟੀ ਤੇ ਪਾਣੀ ਬਿਨਾਂ ਰਹਿ ਸਕਦੀ ਹੈ, ਪਰ ਸਾਥ ਤੋਂ ਬਿਨਾਂ ਨਹੀਂ। ਅਕਸਰ ਕਈ ਵਾਰ ਉਸਦੀ ਜੇਠਾਣੀ ਆਪਣੇ ਸਰੀਰ 'ਤੇ ਨਹੁੰਦਰਾਂ ਦੇ ਤੇ ਹੋਰ ਕਈ ਨਿਸ਼ਾਨ ਛੁਪਾਉਂਦੀ ਨਜ਼ਰ ਆਉਂਦੀ। ਉਸਨੇ ਭਾਵੇਂ ਕੁਝ ਵੀ ਨਹੀਂ ਵੇਖਿਆ ਸੀ, ਪਰ ਐਡੀ ਵੀ ਨਿਆਣੀ ਨਹੀਂ ਸੀ ਕਿ ਇਹ ਸਭ ਸਮਝ ਨਾ ਸਕਦੀ। ਇਹ ਸਭ ਵੇਖ ਕੇ ਉਸਦੇ ਅੰਦਰ ਦੀ ਪਿਆਸ ਹੋਰ ਵਧ ਜਾਂਦੀ। ਉਸਦੇ ਕੋਲ ਤਾਂ ਕੋਈ ਜ਼ਰੀਆ ਨਹੀਂ ਸੀ ਆਪਣੀ ਭੁੱਖ ਮਿਟਾਉਣ ਮਿਟਾ ਸਕਦੀ। ਸਦੀਆਂ ਦੀ ਇਹ ਪਿਆਸ ਉਸਦੇ ਹਿੱਸੇ ਆ ਗਈ ਸੀ। ਇਹ ਸਭ ਸੋਚਦੀ-ਸੋਚਦੀ ਕਿਰਨ ਕਦ ਬੂਹੇ ਦੀ ਓਟ 'ਚੋਂ ਥੋੜ੍ਹੀ ਜਿਹੀ ਬਾਹਰ ਹੋ ਗਈ, ਉਸ ਇਸ ਦਾ ਪਤਾ ਉਸਨੂੰ ਉਦੋਂ ਹੀ ਚੱਲਿਆ ਜਦੋਂ ਸੱਸ ਨੇ ਉਸਦੀ ਗੁੱਤ ਪਕੜ ਕੇ ਉਸਦੇ ਦੋ ਚਾਰ ਥੱਫੇ ਲਾਏ ਤੇ ਕਹਿਣ ਲੱਗੀ, "ਕਮਜ਼ਾਤੇ, ਮਨਹੂਸੇ, ਪਹਿਲਾਂ ਮੇਰਾ ਮੁੰਡਾ ਖਾ ਗਈ, ਹੁਣ ਬੱਸ ਆਹੀ ਕਸਰ ਰਹਿ ਗਈ ਸੀ, ਹੋਰ ਕੱਢ ਸਾਡਾ ਜਲੂਸ, ਬੀਹੀ 'ਚ ਖੜ੍ਹ-ਖੜ੍ਹ ਕੇ ਬਰਾਤਾਂ ਦੇਖਦੀ ਐਂ?" ਕਿਰਨ ਦਰਦ ਨਾਲ ਚੀਕ ਰਹੀ ਸੀ, ਪਰ ਕੌਣ ਵਿੱਚ ਬਚਾਅ ਕਰਦਾ। ਕਿਰਨ ਵਿਚਾਰੀ ਲਈ ਦਰਦ, ਬੇਇੱਜ਼ਤੀ, ਮਾਨ-ਅਪਮਾਨ ਇਹ ਲਫ਼ਜ਼ਾਂ ਦੇ ਮਾਇਨੇ ਹੀ ਖ਼ਤਮ ਹੋ ਗਏ ਸੀ। ਪੇਕੇ ਚਾਰ ਸਾਲਾਂ ਵਿੱਚ ਬੱਸ ਚਾਰ-ਪੰਜ ਵਾਰ ਲੈ ਕੇ ਗਏ ਸੀ। ਉਹ ਵੀ ਜੇ ਪਹਿਲੇ ਦਿਨ ਲੈ ਕੇ ਜਾਂਦੇ, ਅਗਲੇ ਦਿਨ ਛੱਡ ਜਾਂਦੇ। ਇੱਕ ਵਾਰੀ ਉਸ ਤੋਂ ਛੋਟੀ ਦੇ ਵਿਆਹ 'ਤੇ, ਇੱਕ ਵਾਰੀ ਭੂਆ ਆਈ ਹੋਈ ਸੀ ਤੇ ਇੱਕ ਵਾਰ ਭੈਣ ਦਾ ਜਾਪਾ ਸੀ। ਉਹ ਵੀ ਸ਼ਾਇਦ ਲੋਕ-ਲਾਜ ਨੂੰ ਕਿ ਲੋਕ ਕੀ ਕਹਿਣਗੇ। ਪਤਾ ਨਹੀਂ ਉਸ ਵਿਚਾਰੀ ਦੀਆਂ ਦੋ ਰੋਟੀਆਂ ਹੀ ਭਾਰ ਸਨ ਸਭ 'ਤੇ। ਪੇਕੇ ਜਾ ਕੇ ਉਹ ਕੰਮਾਂ-ਕਾਰਾਂ ਵਿੱਚ ਲੱਗੀ ਰਹਿੰਦੀ। ਮਾਂ ਦਾ ਦਿਲ ਉਸ ਵੱਲ ਵੇਖ-ਵੇਖ ਮੱਚਦਾ ਸੀ, ਪਰ ਛੋਟੀ ਦੇ ਮੂੰਹ ਵੱਲ ਵੇਖਦੀ ਕੁਝ ਨਾ ਕਹਿੰਦੀ ਤੇ ਉਹ ਵਾਪਸ ਆਪਣੇ ਨਰਕ ਵੱਲ ਘੱਲ ਦਿੱਤੀ ਜਾਂਦੀ, ਜਿੱਥੇ ਕਿਸੇ ਨੂੰ ਉਸਦੀ ਜ਼ਰੂਰਤ ਨਹੀਂ ਸੀ। ਜ਼ਰੂਰਤ ਸੀ ਤਾਂ ਬਸ ਉਸਦੇ ਕੰਮਾਂ ਦੀ। ਸੱਚ, ਪਤੀ ਦਾ ਮਰ ਜਾਣਾ ਸਾਡੇ ਸਮਾਜ ਵਿੱਚ ਕਿਸੇ ਵੀ ਔਰਤ ਲਈ ਇੱਕ ਤਰਾਸਦੀ ਹੈ। ਉਹ ਦੁੱਖ ਜਿਸ ਨੂੰ ਕੋਈ ਸਮਝ ਨਹੀਂ ਸਕਦਾ। ਇਹ ਅੱਤਿਆਚਾਰ ਉਸਦੀ ਜ਼ਿੰਦਗੀ ਵਿੱਚ ਇੰਨੇ ਆਮ ਹੋ ਜਾਂਦੇ ਨੇ ਜਿਵੇਂ ਰੋਟੀ ਖਾਣਾ ਜਾਂ ਪਾਣੀ ਪੀਣਾ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ।